ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਜੋ ਸ਼ਹੀਦੀ ਸਮਾਗਮ, ਸ਼ਹੀਦੀ ਸ਼ਤਾਬਦੀ ਜੋ ਸਮੂਹ ਸੰਗਤਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਈ ਜਾ ਰਹੀ ਹੈ, ਤੇ ਇਸੇ ਨੂੰ ਸੰਬੰਧਿਤ ਵੱਖ-ਵੱਖ ਜੋ ਪ੍ਰੋਗਰਾਮ ਉਲੀਕੇ ਗਏ ਨੇ ਧਾਰਮਿਕ ਜਥੇਬੰਦੀਆਂ ਵੱਲੋਂ, ਤੇ ਹੋਰ ਇਸੇ ਤਰ੍ਹਾਂ ਹੀ ਜੋ ਦਿੱਲੀ ਤੋਂ ਸ਼ਤਾਬਦੀ ਦੇ ਸਮਰਪਿਤ ਸਾਈਕਲ ਯਾਤਰਾ ਜੋ ਮਨਜੀਤ ਸਿੰਘ ਜੀਕੇ ਦੀ ਅਗਵਾਈ ਦੇ ਵਿੱਚ ਚੱਲੀ ਸੀ, ਸੋ ਅੱਜ ਇੱਥੇ ਜੰਡਿਆਲਾ ਗੁਰੂ ਵਿਖੇ ਜੋਗਿੰਦਰ ਸਿੰਘ ਢਾਬੇ ਵਾਲਿਆਂ ਦੇ ਜੀਟੀ ਰੋਡ ਦੇ ਵਿਖੇ ਪਹੁੰਚੀ ਹੈ, ਜਿੱਥੇ ਕਿ ਅੱਜ ਸਾਈਕਲ ਯਾਤਰਾ ਦਾ ਸੰਗਤ ਵੱਲੋਂ ਤੇ ਹੋਰ ਪਤਵੰਤੇ ਸੱਜਣਾਂ ਵੱਲੋਂ ਸਵਾਗਤ ਹੋ ਰਿਹਾ ਹੈ। ਸੋ ਇਸ ਸਮੇਂ ਜੰਡਿਆਲਾ ਗੁਰੂ ਦੇ ਜੀਟੀ ਰੋਡ ਤੇ ਸਥਿਤ ਜੋਗਿੰਦਰ ਸਿੰਘ ਢਾਬੇ ਵਾਲਿਆਂ ਦੇ ਵਿਖੇ ਅੱਜ ਜੋ ਸਾਈਕਲ ਯਾਤਰਾ ਦਾ ਜੋ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਇਹ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਉਸਤਾਦ ਜਸਪਾਲ ਸਿੰਘ ਜੀ, ਗੁਰੂ ਮਾਨਿਓ ਗ੍ਰੰਥ ਸੇਵਕ ਜਥੇ ਤੋਂ ਪ੍ਰਧਾਨ ਜਗਜੀਤ ਸਿੰਘ ਬਿੱਟੂ, ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਰਣਵੀਰ ਸਿੰਘ ਪੱਪੀ ਤੇ ਹੋਰ ਇਲਾਕੇ ਦੀਆਂ ਜੋ ਸੰਗਤਾਂ ਵੱਲੋਂ ਅੱਜ ਇੱਥੇ ਸਾਈਕਲ ਯਾਤਰਾ ਦਾ ਜੋ ਸਵਾਗਤ ਕੀਤਾ ਜਾ ਰਿਹਾ ਹੈ, ਜੋ ਤੁਸੀਂ ਦੇਖ ਰਹੇ ਹੋ ਲਾਹੌਰੀ ਦੀ ਕਲਮ ਰਾਹੀਂ। ਐਸੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਇਸ ਪੇਜ ਨੂੰ ਫੋਲੋ ਜ਼ਰੂਰ ਕਰਨਾ ਜੀ। ਸਾਈਕਲ ਯਾਤਰਾ ਵਿੱਚ ਪਹੁੰਚੀ ਹੋਈ ਜੋ ਸੰਗਤ ਆਈ ਹੈ, ਉਸ ਦੇ ਵਾਸਤੇ ਜੋ ਦੁੱਧ ਅਤੇ ਪਕੌੜਿਆਂ ਦਾ ਜੋ ਲੰਗਰ ਲਗਾਇਆ ਗਿਆ ਹੈ ਜੀ, ਉਹਨਾਂ ਦੇ ਸਵਾਗਤ ਲਈ ਜੋ ਜੋਗਿੰਦਰ ਸਿੰਘ ਢਾਬਾ ਜੀਟੀ ਰੋਡ ਸਰਾਂ ਤੇ ਸਿਮਰਨ ਹਲਵਾਈ, ਉਹਨਾਂ ਵੱਲੋਂ ਜੋ ਸੰਗਤ ਦੇ ਲਈ ਵਿਸ਼ੇਸ਼ ਪਕੌੜਿਆਂ ਦਾ ਲੰਗਰ ਲਗਾਇਆ ਹੈ, ਸੰਗਤਾਂ ਨੂੰ ਜੋ ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀਕੇ ਸਾਹਿਬ, ਜਿਹੜੀ ਇਹ ਯਾਤਰਾ ਸਾਈਕਲ ਯਾਤਰਾ ਚੱਲੀ ਹੈ, ਕਿੱਥੋਂ ਚੱਲੀ ਆ, ਕਿਸ ਮਕਸਦ ਨਾਲ ਚੱਲੀ ਹੈ, ਇਸ ਬਾਰੇ ਥੋੜ੍ਹੀ ਜਾਣਕਾਰੀ ਲਓ ਸਰ।
ਇਹ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਹੋ ਕੇ ਸ਼ਹੀਦੀ ਸਥਾਨ ਗੁਰੂ ਸੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉੱਥੋਂ ਚੱਲੀ ਹੈ ਔਰ ਜਨਮ ਸਥਾਨ ਤੱਕ ਜਾ ਰਹੀ ਹੈ। ਇੱਕ ਸੁਨੇਹਾ ਦੇ ਰਹੇ ਹਾਂ ਕਿ ਇਹ ਕੌਮ ਜਿਹੜੀ ਹੈ, ਇਹ ਜੀਕਦੀ ਜਾਗਦੀ ਹੈ। ਇਹ ਕੌਮ ਜੇ ਕਿਸੇ ਹੋਰ ਦਾ ਧਰਮ ਬਚਾ ਸਕਦੀ ਹੈ ਤੇ ਆਪਣਾ ਬਚਾਉਣ 'ਚ ਸਕਸ਼ਮ ਹੈ। ਜੇ ਔਰੰਗਜ਼ੇਬ ਨੇ ਐਲਾਨ ਕੀਤਾ ਸੀ ਕਿ ਮੈਂ ਗੁਰੂ ਤੇਗ ਬਹਾਦਰ ਦਾ ਸੀਸ ਕੱਟ ਕੇ ਲਾਲ ਕਿਲੇ ਦੇ ਦਰਵਾਜ਼ੇ ਤੇ ਟੰਗਾਂਗਾ, ਦੁਨੀਆ ਨੂੰ ਦੱਸਾਂਗਾ। ਤੇ ਉਸ ਵੇਲੇ ਵੀ ਦਿੱਲੀ 'ਚ ਮਜ਼ਬੂਤ ਸਿੱਖ ਰਹਿੰਦੇ ਸੀਗੇ, ਜਿਨ੍ਹਾਂ ਨੇ ਮੀਟਿੰਗਾਂ ਲਈਆਂ, ਜਿਨ੍ਹਾਂ 'ਚ ਲੱਖੀ ਸ਼ਾਹ ਵੰਜਾਰਾ ਸਿੰਘ, ਭਾਈ ਨਾਨੂ ਸਿੰਘ ਜੀ ਦਾ ਆਂਦਾ ਬਿਆਨ, ਭਾਈ ਜੈਤਾ ਜੀ ਔਰ ਹੋਰ ਸਿੱਖ ਪੰਜਾਬ ਤੋਂ ਗਏ ਸਨ ਤੇ ਉਹਨਾਂ ਨੇ ਔਰੰਗਜ਼ੇਬ ਦੇ ਨੱਕ ਦੇ ਥੱਲੋਂ ਦੀ ਸੀਸ ਕੱਢ ਕੇ ਲਿਆਏ ਸੀਗੇ। ਮੈਂ ਸਮਝਦਾ ਕਿ ਅੱਜ ਵੀ ਕਨਵਰਜਨ ਹੋ ਰਹੀ ਹੈ ਔਰ ਖਾਸ ਤੌਰ ਤੇ ਮਾਝੇ ਔਰ ਗੁਰਦਾਸਪੁਰ 'ਚ ਹੋਈ ਹੈ। ਐਡੇ ਹੜ੍ਹ ਆਏ ਨੇ, ਉਹਨਾਂ ਹੜ੍ਹਾਂ 'ਚ ਕਿਸੇ ਪਾਦਰੀ ਨੇ, ਪਾਸਟਰ ਨੇ ਕਿਸੇ ਕਿਸਾਨ ਦੀ ਮਦਦ ਕੀਤੀ? ਜਿਹੜੇ ਫੂਕ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੰਦੇ ਸੀ, ਭੂਤ ਕੱਢ ਦਿੰਦੇ ਸੀਗੇ। ਇਹ ਯਾਤਰਾ ਸਰਹੰਦ ਤੋਂ ਹੋ ਕੇ ਆਈ ਹੈ, ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਘਰ ਤੋਂ। ਮੇਰੇ ਨਾਲ ਹਿੰਦੂ ਵੀਰ ਵੀ ਨੇ ਯਾਤਰਾ 'ਚ, ਲੇਡੀ ਹੈ ਇੱਕੋ ਹਿੰਦੂ ਹੈ। ਔਰ ਉੱਥੇ ਉਹ ਸਾਹਿਬਜ਼ਾਦੇ ਅੱਜ ਵੀ ਦੇਖਦੇ ਹੋਣਗੇ ਜਿਹੜੇ ਸਿੱਖ ਆਪਣੀ ਦਸਤਾਰਾਂ ਲਾਹ ਕੇ ਪਿੱਛੇ ਬੱਚੇ ਕੀ ਵੱਡੇ ਕੀ ਗੁੱਤਾਂ ਕਰ ਲੈਂਦੇ ਨੇ। ਇਹ ਯਾਤਰਾ ਕਨਵਰਜਨ ਦੇ ਖਿਲਾਫ ਹੈ, ਨੰਬਰ ਵਨ। ਇਹ ਧਾਰਮਿਕ ਮੈਸੇਜ ਹੈ। ਦਸਤਾਰ ਸੰਭਾਲਣ ਲਈ ਬੱਚਿਆਂ ਨੂੰ ਪ੍ਰੇਰਦੀ ਹੈ, ਵੱਡਿਆਂ ਨੂੰ ਪ੍ਰੇਰਦੀ ਹੈ, ਇਹ ਵੀ ਧਾਰਮਿਕ ਮੈਸੇਜ ਹੈ। ਸਮਾਜਿਕ ਮੈਸੇਜ ਦੇ ਰਹੀ ਹੈ। ਸਮਾਜਿਕ ਮੈਸੇਜ ਹੈ ਕਿ ਐਨਵਾਇਰਮੈਂਟ ਦੇਖੋ, ਜੇ ਮੇਰੀ ਉਮਰ ਦਾ ਬੰਦਾ, ਮੇਰੇ ਸਿਹਤ ਵਾਲਾ ਬੰਦਾ ਜੇ ਸਾਈਕਲ ਚਲਾ ਸਕਦਾ ਪੰਜ ਸੌ ਕਿਲੋਮੀਟਰ, ਸੌਖੀ ਨਹੀਂ, ਇਹ ਗੁਰੂ ਤੇਗ ਬਹਾਦਰ ਲੈ ਕੇ ਆਇਆ। ਹੋ ਸਕਦਾ ਮੈਂ ਰਾਹ 'ਚ ਦਿਲ ਛੱਡ ਜਾਂਦਾ। ਕਈਆਂ ਨੇ ਇਹ ਵੀ ਸੋਚਿਆ ਹੋਣਾ ਕਿ ਇਹ ਸਿਆਸੀ ਨੇ, ਇਹਨਾਂ ਨੇ ਝੰਡੀ ਦਿਖਾ ਕੇ ਵੱਡੀ ਪਜੇਰੋ 'ਚ ਬਹਿ ਜਾਣਗੇ ਜਾਂ ਲੈਂਡ ਕਰੂਜ਼ਰ 'ਚ ਬਹਿ ਜਾਣਗੇ, ਅੱਗੇ ਜਾ ਕੇ ਸਾਈਕਲ ਫੜ ਲੈਣਗੇ। ਲੇਕਿਨ ਅਸੀਂ ਉਹਨਾਂ 'ਚ ਨਹੀਂ ਹਾਂ। ਜੋ ਕਿਹਾ ਉਹ ਕਰਕੇ ਵਿਖਾਇਆ। ਅੱਜ ਕਤਵਾਲੀ ਦੀ ਗੱਲ ਕਰਦੇ ਹਾਂ, ਛੇ ਮਹੀਨੇ ਕੈਦ ਰਹੇ ਗੁਰੂ ਤੇਗ ਬਹਾਦਰ ਪਾਤਸ਼ਾਹ। ਮੇਰੇ ਪਿਤਾ ਸਨ ਜਥੇਦਾਰ ਸੰਤੋਖ ਸਿੰਘ, ਜਿਨ੍ਹਾਂ ਨੇ ਉੱਨੀ ਸੌ ਅਠਾਹਠ ਤੋਂ ਕਤਵਾਲੀ ਸਰਕਾਰ ਤੋਂ ਲਈ। ਕਦੀ ਕੋਈ ਲੈ ਸਕਦਾ ਹੈਰੀਟੇਜ ਪ੍ਰਾਪਰਟੀ ਨੂੰ? ਤੇ ਮੈਂ ਸਮਝਦਾ ਕਿ ਮੈਂ ਉੱਨੀ ਸੌ ਪਝੱਤਰ ਦੀ ਆਪਣੇ ਪਿਤਾ ਦੇ ਸਮੇਂ ਦੀ ਵੀ ਮੈਂ ਸ਼ਤਾਬਦੀ ਮੈਨੂੰ ਯਾਦ ਹੈ। ਅਸੀਂ ਰੰਗਰੇਟਾ ਮਾਰਚ ਲੈ ਕੇ ਆਏ ਸੀ ਨੜਿਨਵੇਂ, ਜਦੋਂ ਖਾਲਸਾ ਸਿਰਜਣਾ ਦਿਵਸ ਹੋਇਆ ਸੀ ਦਿੱਲੀ ਤੋਂ ਅਨੰਦਪੁਰ ਸਾਹਿਬ। ਗੁਰੂ ਨਾਨਕ ਨੇ ਫੁਲਵਾੜੀ ਸਿਰਜੀ ਸੀ, ਉਹ ਫੁਲਵਾੜੀ 'ਚ ਜਾਤ ਪਾਤ ਖਤਮ ਕੀਤੀ ਸੀ। ਪੰਜਵੇਂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਲੋਕਾਂ ਨੂੰ ਬਿਠਾਤਾ ਜਿਨ੍ਹਾਂ ਨੂੰ ਮੰਦਰਾਂ 'ਚੋਂ ਬਾਹਰ ਕੱਢ ਕੇ ਸੁੱਟਿਆ ਗਿਆ ਸੀਗਾ। ਉੱਥੇ ਸ਼ੇਖ ਫਰੀਦ, ਕਬੀਰ ਸਾਹਿਬ ਦੀ ਬਾਣੀ, ਜਦੋਂ ਅਸੀਂ ਮੱਥਾ ਟੇਕਦੇ ਹਾਂ, ਅਸੀਂ ਇਹ ਤੇ ਨਹੀਂ ਟੇਕਦੇ ਕਿ ਛੇ ਗੁਰੂਆਂ ਨੂੰ ਟੇਕਤਾ, ਬਾਕੀਆਂ ਨੂੰ ਟੇਕਿਆ। ਗੁਰੂ ਨੇ ਆਪਣੇ ਬਰਾਬਰ ਦਾ ਦਰਜਾ ਦਿੱਤਾ। ਅੱਜ ਅਸੀਂ ਫੇਰ ਮੈਂ ਪੰਜਾਬ 'ਚ ਦੇਖਦਾ ਜਾਤਾਂ ਪਾਤਾਂ 'ਚ ਵੰਡੇ ਹਾਂ। ਬੜਾ ਅਫਸੋਸ ਹੋਇਆ ਸੀ ਕੋਵਿਡ ਜਦੋਂ ਭਾਈ ਨਿਰਮਲ ਸਿੰਘ ਜੀ ਨਾਲ ਜੋ ਹੋਇਆ ਸੰਸਕਾਰ ਵੇਲੇ। ਮੈਂ ਸਮਝਦਾ ਇਹ ਸੁਨੇਹਾ ਦੇਣ ਲਈ ਅਸੀਂ ਇਹ ਸਮਰਪਿਤ ਕੀਤੀ ਹੈ ਲੱਖੀ ਸ਼ਾਹ ਬੰਜਾਰੇ ਨੂੰ, ਮੱਖਣ ਸ਼ਾਹ ਲੁਬਾਣੇ ਨੂੰ ਔਰ ਭਾਈ ਜੈਤਾ ਨੂੰ ਰੰਗਰੇਟਾ ਗੁਰੂ ਕਾ ਬੇਟਾ, ਕਿ ਇਹ ਜਾਤਾਂ ਜਿਹੜੀਆਂ ਸੀਗੀਆਂ, ਇਹ ਬਰਾਦਰੀਆਂ ਜਿਹੜੀਆਂ ਸੀਗੀਆਂ, ਇਹ ਸਿੱਖੀ ਦੀਆਂ ਨੀਂਹ ਨੇ। ਇਹਨਾਂ ਨੂੰ ਹਿਲਾਇਆ ਨਹੀਂ ਜਾ ਸਕਦਾ, ਇਹਨਾਂ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੰਦਰਾਂ 'ਚ ਸਾਡੇ ਸਵਾਗਤ ਹੋਏ ਨੇ। ਦੁਰਗਾ ਮਾਤਾ ਮੰਦਿਰ ਬਹੁਤ ਵੱਡਾ ਮੰਦਿਰ ਹੈ ਲੁਧਿਆਣੇ 'ਚ। ਇੱਕ ਹੋਰ ਮੰਦਿਰ ਹੈ ਕ੍ਰਿਸ਼ਨ ਭਗਵਾਨ ਦਾ, ਉਹਦਾ ਪ੍ਰਧਾਨ ਰਾਜੀਵ ਗਾਂਧੀ, ਜਦੋਂ ਉਹਨੇ ਮੈਨੂੰ ਇੰਟਰੋਡਿਊਸ ਕੀਤਾ, ਮੈਂ ਕਿਹਾ ਤੇਰਾ ਨਾਂ ਤੇ ਮੈਂ ਜ਼ਿੰਦਗੀ 'ਚ ਨਹੀਂ ਭੁੱਲਾਂਗਾ। ਤੇ ਤਿਲਕਧਾਰੀ, ਭਗਵੇਂ ਕੱਪੜੇ, ਰੁਦਰਾਕਸ਼ ਦੀ ਮਾਲਾ ਪਾਈ, ਜਟਾਂ ਵਾਲੇ ਸੰਤ, ਉਹਨਾਂ ਨੇ ਸਾਡੇ ਸਵਾਗਤ ਕੀਤੇ ਨੇ। ਹੁਣ ਸਾਡੇ ਧਰਮ 'ਚ ਕੋਈ ਚੁੰਨੀ ਲੈ ਲਵੇ ਤਾਂ ਟਰੋਲ ਹੁੰਦੀ ਆ। ਕੱਲ੍ਹ ਮੈਂ ਚੁੰਨੀਆਂ ਪਵਾਈਆਂ ਆਪਣੇ ਤੇ, ਕਿਉਂਕਿ ਮੰਦਿਰ ਦੇ ਵਾਲਿਆਂ ਨੇ ਮੇਰਾ ਸਵਾਗਤ, ਮੇਰਾ ਨਹੀਂ ਕਰ ਰਹੇ ਸਵਾਗਤ, ਮੇਰੀ ਟੀਮ ਦਾ ਸਵਾਗਤ ਨਹੀਂ ਕਰ ਰਹੇ, ਉਹ ਗੁਰੂ ਤੇਗ ਬਹਾਦਰ ਦਾ ਸ਼ੁਕਰਾਨਾ ਕਰਨ ਆਏ ਨੇ। ਇਹ ਮੈਂ ਚਾਹੁੰਦਾ ਵਾਂ ਕਿ ਰਿਅਲਾਈਜ਼ ਕਰੇ ਹਿੰਦੁਸਤਾਨ ਕਿ ਅਗਰ ਅੱਜ ਮੰਦਰਾਂ 'ਚ ਦੀਵੇ ਜਲਦੇ ਨੇ, ਅੱਜ ਅਗਰ ਉਹ ਸੰਧੂਰ ਲਾਉਂਦੀਆਂ ਭੈਣਾਂ ਸਾਡੀਆਂ, ਇਹ ਗੁਰੂ ਤੇਗ ਬਹਾਦਰ ਛੋਟੇ ਸਾਹਿਬਜ਼ਾਦੇ ਗੁਰੂ ਗੁਰੂ ਗੋਬਿੰਦ ਸਿੰਘ ਦਾ ਸਰਬੰਸ ਵਾਰਿਆ ਗਿਆ। ਸਿੱਖੀ ਨੇ ਕਿੱਡੀਆਂ ਕੁਰਬਾਨੀ ਦਿੱਤੀਆਂ। ਪੰਡਤ ਕਿਰਪਾ ਰਾਮ ਨੂੰ ਗੁਰੂ ਸਾਹਿਬ ਮਨਾ ਕਰ ਦਿੰਦੇ, ਮੈਨੂੰ ਕੀ ਲੋੜ ਹੈ ਔਰੰਗਜ਼ੇਬ ਨਾਲ ਝਗੜਾ ਪਾਉਣ ਦੀ, ਮੇਰਾ ਤਾਂ ਕੋਈ ਝਗੜਾ ਨਹੀਂ, ਔਰ ਤਿਲਕ ਜਨੇਊ ਮੈਂ ਧਾਰਨ ਨਹੀਂ ਕਰਦਾ, ਲੇਕਿਨ ਇੱਕ ਨੀਂਹ ਰੱਖੀ ਜਿਹਦੇ ਕਰਕੇ ਅੱਜ ਹਿੰਦੁਸਤਾਨ ਮਜ਼ਬੂਤ ਹੈ। ਮੈਂ ਸਮਝਦਾ ਇਹ ਮੈਸੇਜ ਦੇਣ ਆਏ ਸੀ, ਉਹ ਮੈਸੇਜ ਮੈਨੂੰ ਲੱਗਦਾ ਬਹੁਤ ਦੂਰ ਤੱਕ ਗਿਆ।
ਇਹ ਯਾਤਰਾ।